ਪਾਰਲਰ ਆ ਦੁੱਧ ਚੋਣ ਵਾਲਾ, ਉੱਥੇ ਮੈਨੂੰ ਲੱਗਦਾ 250-300 ਗਾਂ ਇੱਕ ਵਾਰ ਚੋਈ ਜਾਂਦੀ ਹੈ। ਉਹ ਇੱਦਾਂ ਧਰਤੀ ਵਾਂਗੂ ਘੁੰਮਦਾ ਉਹ ਤੇ ਘੁੰਮੀ ਜਾਂਦਾ, ਉੱਥੇ ਬੰਦੇ ਮਸ਼ੀਨਾਂ ਲਾਈ ਜਾਂਦੇ ਆ, ਚੱਲੀ ਜਾਂਦਾ।
ਵਾਹ ਜੀ ਵਾਹ। ਅੱਛਾ ਜੀ। ਨਾ।
ਜਿਵੇਂ ਬਛਰੂ ਹੁੰਦੇ ਆ ਸਾਰੇ ਆਪਾਂ ਉਧਾਰੇ ਤੇ ਦੇ ਦਈਦੇ ਆ ਲੋਕਾਂ ਨੂੰ।
ਅੱਛਾ ਜੀ।
ਹਾਂਜੀ, ਨਹੀਂ ਆਪਾਂ ਨਹੀਂ ਰੱਖਦੇ।
ਅੱਛਾ, ਆਪ ਨਹੀਂ ਰੱਖਦੇ?
ਜਦੋਂ ਪਹਿਲਾਂ ਮੇਰੀ ਤੇਰੇ ਨਾਲ ਗੱਲ ਹੋ ਗਈ, ਤੂੰ ਕਹੇ ਮੈਨੂੰ 500 ਬੱਚੀ ਦੇ ਦੇ ਬਛਰੂ, ਆਪਾਂ 500 ਤੁਹਾਨੂੰ ਖਿਲਾ ਦੇਣੀ ਆ ਜਿੱਦਣ ਦੁੱਧ ਚੁੰਘਣੋਂ ਹਟ ਗਈ, ਤੇ ਜਿੰਨੀਆਂ ਤੁਸੀਂ ਵਾਪਸ ਲਿਆਏ,
ਹਾਂਜੀ। ਅੱਛਾ ਜੀ। ਹਾਂਜੀ।
ਤੇ ਜੇ ਤੁਹਾਡੇ ਨਾਲ ਮੇਰਾ ਰੇਟ ਤੈਅ ਹੋ ਗਿਆ ਵੀ $10 ਪਰ ਡੇ ਤੁਹਾਨੂੰ ਦੇਣੇ ਆ ਇੱਕ ਜਾਨਵਰ ਦੇ ਮੈਂ ਰੋਜ਼ ਦੇ, ਜਿਵੇਂ 2500 ਲੈ ਗਏ, ਤੁਹਾਨੂੰ ਮੈਂ $10 ਰੋਜ਼ ਦੇ ਦੇਣੇ ਉਹਨੂੰ ਪੱਠੇ ਪਾਉਣ ਦੇ।
ਅੱਛਾ ਜੀ। ਅੱਛਾ। ਫੀਡ ਵੀ ਉਹਨਾਂ ਦੀ, ਸਾਂਭ ਸੰਭਾਈ ਉਹਨਾਂ ਦੀ।
ਸਾਰਾ ਕੁਛ ਤੁਹਾਡਾ ਫਾਰਮ ਆਪਦਾ। ਜਿੱਦਣ ਇਹ ਸੂਣ ਤੇ ਆ ਗਈ, ਇੱਕ ਮਹੀਨਾ ਪਹਿਲਾਂ ਤੁਸੀਂ ਫਾਰਮ ਤੇ ਛੱਡ ਜਾਣੀ ਸਾਡੇ। ਤੇ ਆਪਾਂ ਸਿਰਫ ਦੁੱਧ, ਆਪਣੇ ਕੋਲ ਦੁੱਧ ਚੋਣ ਦਾ ਹੀ ਕੰਮ ਆ, ਦੁੱਧ ਹੀ ਚੋਣਾ ਇਕੱਲਾ, ਦੁੱਧੋਂ ਹਟੀ ਗਾਂ ਵੀ ਬਾਹਰ ਚਲੀ ਜਾਣੀ।
ਓਕੇ ਜੀ। ਓਕੇ। ਓਕੇ ਜੀ, ਓਕੇ।
ਸਾਰੀਆਂ ਆਪਣੇ ਕੋਲ ਘੁੰਮ ਘੁੰਮ ਘੁਮਾ ਕੇ ਮੈਨੇਜਰ ਰੱਖਿਆ ਹੋਇਆ ਉੱਥੇ, ਆਪਦੇ ਆਪ ਘੁੰਮ ਘੁਮਾ ਕੇ ਵਾਪਸ ਆਈ ਜਾਂਦੀਆਂ ਉੱਥੇ।
ਓਕੇ ਜੀ, ਓਕੇ।
ਹਾਂ, ਖੇਤੀ ਕਰਦੇ ਨਾਲ ਆਪਾਂ 2-3 ਹਜ਼ਾਰ ਕਿੱਲੇ।
ਵਾਹ। ਓਕੇ ਜੀ, ਓਕੇ।
ਹਾਂਜੀ ਹਾਂਜੀ। ਜਦੋਂ ਪੱਠੇ ਵੱਢਣੇ, ਖੱਤੇ 'ਚ ਖੜੇ ਪੱਠੇ ਚੈੱਕ ਕਰ ਲੈਣੇ ਵੀ ਜੇ ਕੰਨੀ ਪ੍ਰੋਟੀਨ ਆ,
ਨਹੀਂ, ਹਾਂਜੀ, ਫਿਰ ਉਹ ਚੈੱਕ ਕਰਕੇ ਉਹ ਹਿਸਾਬ ਨਾਲ ਹਨਾ ਫੀਡ ਵੀ ਜੇ ਘੱਟ ਪ੍ਰੋਟੀਨ ਆ, ਫੀਡ ਥੋੜੀ ਵੱਧ ਪਾ ਦੇਣੀ ਆ ਵੀ ਲੋੜ ਦੇ ਮੁਤਾਬਕ।
ਉਸ ਹਿਸਾਬ ਨਾਲ ਅਸੀਂ। ਹਾਂ ਹਾਂ ਹਾਂ, ਕੱਲੀ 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 ਪ੍ਰੋਟੀਨ ਆਪਾਂ ਜਿਹੜੀ ਹੁੰਦੀ ਆ ਪਿੱਲਰ ਜੇ ਉਹ ਖਰੀਦ ਆਪਾਂ ਬਾਹਰੋਂ ਖਰੀਦਦੇ ਜੀ, ਬਾਕੀ ਸਾਰੀ ਫੈਟ ਮੱਕੀ ਦਾ ਦਾਣਾ ਦੂਣਾ ਸਾਰਾ ਚੱਕੀ। ਹਾਂ, ਜਿਹੜੀ ਪੱਧਰੀ ਜ਼ਮੀਨ ਆ ਉਹਨੇ ਬੱਤ ਨਹੀਂ ਆਉਣਾ ਇੱਥੇ, ਜਿਹੜੀ ਪਹਾੜੀ ਜ਼ਮੀਨ ਆ ਉਹਨੂੰ ਪਸੰਦ ਕਰਦੇ ਆਪਾਂ ਇੱਥੇ।
ਵਾਹ ਜੀ ਵਾਹ।
ਹਾਂ, ਪੱਧਰੀ ਜ਼ਮੀਨ ਨਹੀਂ ਇੱਥੇ, ਪੱਧਰੀ ਜ਼ਮੀਨ 'ਚ ਤੁਸੀਂ ਖੇਤੀ ਕਰਨੀ ਨਾਨ ਮੰਗੂਗਾ, ਜਿੰਨੀ ਅਪ ਡਾਊਨ ਆ ਉਹ ਵਧੀਆ ਵਧੀਆ ਹੋਊਗਾ।
ਹਾਂਜੀ। ਉਹ ਆਪਣੇ ਇੱਥੇ ਗੋਰੇ ਵੀ ਕਰਦੇ ਆ, ਉਹ ਪਹਿਲਾਂ ਆਪਣਾ ਪ੍ਰੋਟੀਨ ਚੈੱਕ ਕਰਦੇ ਆ ਵੀ ਪੱਠਿਆਂ 'ਚ ਕਿੰਨਾ ਤੇ ਕਿੰਨੀ ਫੀਡ ਦੀ ਲੋੜ ਆ।
ਹਾਂ, ਆਪਣੇ ਕੋਲ ਤਾਂ ਆਪਦੀਆਂ ਮਸ਼ੀਨਾਂ ਹੁੰਦੀਆਂ ਆਪਣੇ ਕੋਲ। ਆਪਾਂ ਜਦੋਂ ਪੱਠੇ ਵੱਢਣੇ, ਖੱਤੇ 'ਚ ਖੜੇ ਪੱਠੇ ਚੈੱਕ ਕਰ ਲੈਣੇ ਵੀ ਜੇ ਕੰਨੀ ਪ੍ਰੋਟੀਨ ਆ।
ਹਾਂਜੀ। ਫਿਰ ਉਹ ਚੈੱਕ ਕਰਕੇ ਜੇ ਘੱਟ ਪ੍ਰੋਟੀਨ ਆ, ਫੀਡ ਥੋੜੀ ਵੱਧ ਪਾ ਦੇਣੀ ਆ ਵੀ ਲੋੜ ਦੇ ਮੁਤਾਬਕ।
ਹਾਂ ਹਾਂ, ਕੱਲੀ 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 ਪ੍ਰੋਟੀਨ ਆਪਾਂ ਜਿਹੜੀ ਹੁੰਦੀ ਆ ਪਿੱਲਰ ਜੇ ਉਹ ਖਰੀਦ ਆਪਾਂ ਬਾਹਰੋਂ ਖਰੀਦਦੇ ਜੀ, ਬਾਕੀ ਸਾਰੀ ਫੈਟ ਮੱਕੀ ਦਾ ਦਾਣਾ ਦੂਣਾ ਸਾਰਾ ਚੱਕੀ ਆਪਣੀ ਦੀ। ਆਪਾਂ ਖੇਤੀ ਕਰਦੇ ਨਾਲ ਆਪਾਂ 2-3 ਹਜ਼ਾਰ ਕਿੱਲੇ।
ਓਕੇ ਜੀ, ਓਕੇ।
ਹਾਂਜੀ ਹਾਂਜੀ।
ਮਤਲਬ ਵੀ ਜਦੋਂ ਖੇਤੀ 'ਚ ਵੀ ਇੱਥੇ ਮੁਨਾਫਾ ਹੈਗਾ
ਖੇਤੀ ਦੇ ਵਿੱਚ ਇੱਥੇ ਯਾਨੀ ਵੀ ਜਿੰਨਾ ਲਾਰਜਰ ਅਮਾਊਂਟ ਚੱਲੇਗਾ ਉਹਦੇ 'ਚ ਮੁਨਾਫਾ ਵਾ, ਜਾਂਦੀ ਜਿਵੇਂ ਇੰਡੀਆ ਵਾਂਗੂ।
ਵੀ ਜਿੰਨੀ ਵੱਡਾ ਜ਼ਮੀਨ ਦਾ ਟਾਕਾ।
ਹਾਂ, ਜਿਵੇਂ ਲਾ ਲਾ ਵੀ 2-4 ਹਜ਼ਾਰ ਕਿੱਲੇ ਦੀ ਖੇਤੀ ਕਰਦੇ ਆ, ਇੱਥੇ ਆਪਣੀ ਐਵਰੇਜ ਨਿਕਲ ਲੈਂਦੇ, ਆਪਾਂ ਐਵਰੇਜ ਕੱਢ ਲੈਂਦੇ ਹਾਂ, ਯਾਰ ਮੈਨੂੰ ਕਿੱਲੇ ਪਿੱਛੇ $100 ਬਚਣਾ ਹੈ ਨਾ।
ਹਾਂਜੀ। ਓਕੇ ਜੀ।
ਹੁਣ 1000 ਕਿੱਲੇ ਦੀ ਖੇਤੀ ਕਰਦਾ ਤਾਂ ਜੋ ਵੀ ਬਣਿਆ ਉਹਦਾ ਲੱਖ ਡਾਲਰ ਬਣਿਆ, ਉਸ ਹਿਸਾਬ ਨਾਲ ਤੇਰੀ ਉਹ ਪ੍ਰੋਫਿਟ ਆ ਤੇਰਾ।
ਹਾਂ।
ਤੂੰ ਕਰ ਲਾ ਖੇਤੀ ਉਸ ਹਿਸਾਬ ਨਾਲ, ਨੰਬਰ ਪੈਕ ਕਰ ਲਾ, ਤੇਰਾ 100 ਆ, 100 ਸੋਚਿਆ ਤੇ 100 ਕਿੱਲੇ ਪਿੱਛੇ ਬਚਣਾ, ਉਹ ਤੇਰੇ 70 ਵੀ ਹੋ ਸਕਦੇ, 110 ਵੀ ਹੋ ਸਕਦੇ ਆ।
ਫੇਰ ਹਾਂਜੀ।
100 ਸੋਚ ਕੇ ਚੱਲਾਂ, ਤੂੰ ਦੇਖ ਲੈ ਵੀ ਤੈਨੂੰ ਕਿੰਨੇ ਚਾਹੀਦੇ ਆ, ਜੇ 2 ਚਾਹੀਦਾ, 4 ਚਾਹੀਦਾ, 5 ਚਾਹੀਦਾ, ਉਸ ਹਿਸਾਬ ਨਾਲ ਤੈਨੂੰ ਨੰਬਰ ਵਧਾਉਣੇ ਪੈਣੇ ਆ।
ਓਕੇ ਜੀ। ਪਰ ਇੱਥੇ ਮਿਹਨਤ ਘੱਟ ਆ ਹਨਾ ਜੀ ਖੇਤੀ 'ਚ, ਵੀ ਮੀਂਹਾਂ ਮੂੰਹਾਂ ਦੇ ਸਹਾਰੇ ਹੀ ਆ ਇੱਥੇ।
ਹਾਂ, ਇੱਥੇ ਮੈਂ ਹੁਣ ਇੰਡੀਆ ਜਾ ਕੇ ਆਇਆ, ਇੱਥੇ ਆਪਣੇ ਮੱਕੀ ਮੁੱਕੀ ਬੀਜਦੇ ਆ ਇੰਡੀਆ ਦੇ ਵਿੱਚ, ਮੱਕੀ ਨੂੰ ਪਾਣੀ ਬਹੁਤ ਲਾਉਂਦੇ ਆ।
ਹਾਂਜੀ ਹਾਂਜੀ।
ਅਸੀਂ ਇੱਥੇ ਕਦੇ ਮੱਕੀ ਨੂੰ ਪਾਣੀ ਨਹੀਂ ਲਾਇਆ ਸੀ।
ਹਾਂਜੀ।
ਆਹ ਜ਼ਮੀਨਾਂ ਦੇ ਵਿੱਚ ਰਾਤ ਨੂੰ ਤਰੇਲ ਨਾਲ ਹੀ ਮੱਕੀ ਨੇ ਵਧੀ ਜਾਣਾ, ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਉਹਨੂੰ ਜਮਾਂ ਹੀ।
ਵਾਲਾ।
ਆਹ ਸਾਲ ਮੀਂਹ ਇੰਨੇ ਪੈ ਰਹੇ ਆ, ਬਹੁਤ ਮਾੜੀ ਹੋਊਗੀ ਮੱਕੀ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਵਧੀਆ ਨਹੀਂ ਹੋਣੀ,
ਓਕੇ, ਇਹ ਨੁਕਸਾਨ ਹੀ ਕਰ ਰਿਹਾ ਮਤਲਬ ਬਾਕੀ ਫਸਲਾਂ ਵਾਸਤੇ।
ਨੁਕਸਾਨ ਹੀ ਕਰ ਰਿਹਾ ਮੀਂਹ ਮੱਕੀ ਦਾ। ਹਾਂ, ਫਸਲਾਂ ਸਾਰੀਆਂ ਫਸਲਾਂ ਨੁਕਸਾਨ ਕਰ ਰਿਹਾ।
ਓਕੇ ਜੀ, ਓਕੇ।
ਹਾਂ,
ਤੇ ਇੱਥੇ ਬੋਰ ਕਰਨ ਦੀ ਭਾਜੀ ਪਰਮਿਸ਼ਨ ਹੈ ਹੀ ਨਹੀਂ?
ਇੱਥੇ ਤਾਂ ਬੋਰ ਦੀ ਜਮਾਂ ਨਹੀਂ ਲੋੜ ਹੈਗੀ ਨਾ ਇਹ ਪਰ ਇਹ ਜ਼ਮੀਨਾਂ ਜੇ ਤੂੰ ਪੱਧਰੀਆਂ ਕਰ ਲਈਆਂ, ਇਹਨਾਂ 'ਚ ਪਾਣੀ ਨਹੀਂ ਸੁੱਕਣਾ। ਜ਼ਿਆਦਾ ਜ਼ਮੀਨਾਂ ਦੇ ਵਿੱਚ ਇੱਥੇ ਆਪਾਂ ਵੀਪਿੰਗ ਟਾਇਲ ਪਾਈ ਹੋਈ ਹੈ।
ਹਾਂ। ਅੱਛਾ।
ਵੀਪਿੰਗ ਟਾਇਲ ਪਾ ਕੇ ਆਪਾਂ ਪਾਣੀ ਕੱਢਦੇ ਹਾਂ ਜ਼ਮੀਨਾਂ ਦੇ ਵਿੱਚੋਂ ਥੱਲੇ, ਵੀ ਪਾਣੀ ਬਾਹਰ ਕੱਢੀਦਾ, ਵੀ ਪਾਣੀ ਨਿਕਲ ਜਾਏ ਜ਼ਮੀਨ ਦੇ ਵਿੱਚ।
ਅੱਛਾ ਜੀ, ਅੱਛਾ। ਹੁਣ ਵੀ ਖੇਤੀ ਕਰ ਰਹੇ ਆ ਭਾਜੀ?
ਨਹੀਂ, ਹੁਣ ਨਹੀਂ ਕਰ ਰਹੇ ਅਸੀਂ।
ਅੱਛਾ ਜੀ।
ਹਾਂ, ਹੁਣ ਤੇ
ਮਤਲਬ ਪਾਈਪ ਲਾਈਨਾਂ ਦੱਬ ਕੇ ਉਹਦੇ ਵਿੱਚੋਂ ਜੇ ਬਾਈ ਚਾਂਸ ਖੜ ਗਿਆ।
ਉਹਨੂੰ ਵੀਪਿੰਗ ਟਾਇਲ ਕਹਿੰਦੇ, ਵੀਪਿੰਗ ਟਾਇਲ ਕਹਿੰਦੇ ਉਹਨੂੰ। ਜਿਹੜੀ ਪੱਧਰੀ ਜ਼ਮੀਨ ਆ ਉਹਦੇ 'ਚ ਹੀ ਹੁੰਦੀ ਆ, ਅਤੇ ਉਹਦੇ ਵਿੱਚ ਉਹ ਫੁੱਟ 1.5 ਫੁੱਟ ਨੀਵੀਂ ਹੁੰਦੀ ਹੈ।
ਹਾਂਜੀ ਹਾਂਜੀ। ਓਕੇ ਜੀ। ਹਾਂਜੀ।
ਅਤੇ ਜਦੋਂ ਸਨੋ ਖੁਰਦੀ ਆ, ਮੀਂਹ ਪੈਂਦੇ ਆ, ਉਹ ਪਾਣੀ ਥੱਲੇ ਸੱਕ ਕਰਕੇ, ਜਿਵੇਂ ਨਾਲ ਆਪਾਂ ਸੂਆ ਲਾ ਲਾ ਜਾਂ ਰਿਵਰ ਲਾ ਲਾ, ਉਹ ਰਿਵਰ ਦੇ ਵਿੱਚ ਚਲੀ ਜਾਂਦੀਆਂ ਸਾਰੀਆਂ। ਅਤੇ ਫਿਰ ਉਹ ਪਾਣੀ ਜਿਹੜਾ ਐਕਸਟਰਾ ਪਾਣੀ ਹੁੰਦਾ ਸਾਰਾ ਨੁੱਚੜ ਜਾਂਦਾ ਜ਼ਮੀਨ ਦੇ ਵਿੱਚ।
ਓਕੇ ਜੀ, ਓਕੇ। ਤੇ ਉਹਦੀ ਕੋਈ ਢਾਲ ਦਿੱਤੀ ਹੁੰਦੀ ਆ ਵੀ ਵਿੱਚੋਂ?
ਨਹੀਂ, ਬਸ ਢਾਲ ਜਿਵੇਂ ਜ਼ਮੀਨ ਦੇ ਉਸ ਜਗ੍ਹਾ 'ਤੇ, ਜਿਵੇਂ ਜ਼ਮੀਨ ਆ ਜਿਹੜੀ ਅਪ ਡਾਊਨ ਆ, ਇਹ ਪੱਧਰੀ ਜ਼ਮੀਨ ਆ, ਜਿੱਥੇ ਕਿ ਜ਼ਮੀਨ ਦਾ ਵਹਾਅ ਵੱਧਦਾ, ਜਿੱਥੇ ਕਿ ਪਾਣੀ ਵੱਧ ਜਾਂਦਾ, ਉੱਥੇ ਤੁਸੀਂ ਪਾ ਦੇਣੀਆਂ ਨੇ ਖੁਦ।
ਹਾਂਜੀ ਹਾਂਜੀ।
ਜਿਵੇਂ ਲਾ ਲਾ, ਜਿਵੇਂ ਆਹ ਖੱਤਾ ਵਾ, ਇੱਥੇ ਤੂੰ ਪਾ ਦੇ 100-100 ਫੁੱਟ 'ਤੇ ਪਾ ਦੇ, 100-100, 100 ਫੁੱਟ 'ਤੇ ਉੱਥੇ ਪਾ ਦੇ, ਫਿਰ ਅਗਲੀ ਪਾ ਦੇ 100 ਫੁੱਟ 'ਤੇ, ਇੱਦਾਂ ਪਾਈਆਂ ਹੋਈਆਂ ਨੇ ਉਹ।
ਓਕੇ ਜੀ। ਓਕੇ।
ਅਤੇ ਫਿਰ ਮੂਹਰੇ ਇੱਕ ਵੱਡੀ ਪਾਈਪ ਪਾ ਦਿਓ, ਉਹਨਾਂ ਕਨੈਕਟ ਕਰ ਦਿਓ ਅਤੇ ਚੱਲਦੀਆਂ ਰਹਿੰਦੀਆਂ ਥੱਲੇ, ਉਹ ਸੱਕ ਕਰਦੇ ਰਹਿੰਦੀਆਂ ਪਾਣੀ।
ਓਕੇ ਜੀ। ਅੱਛਾ ਜੀ।
ਜਿਵੇਂ ਉਹ ਜ਼ਮੀਨ ਵੱਤ ਆ ਜਾਂਦੀ ਹੈ ਫਿਰ ਜਿਹੜੀਆਂ ਕਈ ਜ਼ਮੀਨਾਂ ਉਹਨਾਂ ਜ਼ਮੀਨਾਂ 'ਚ ਪੈਂਦੀ ਆ, ਉਹ ਜ਼ਮੀਨਾਂ ਜਾਣੀ ਦੀ ਜੁਲਾਈ ਜਲੂਈ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਅੱਧੀ ਵਾਰ ਵੱਤ ਆਉਂਦੀਆਂ ਨੇ, ਉੱਦਾਂ ਬੱਤ ਹੀ ਨਹੀਂ ਆਉਂਦੀ ਉਹ।
ਵਾਹ ਜੀ। ਡਾਕਰ। ਅੱਛਾ ਜੀ।
ਹਾਂ
ਮਤਲਬ ਇੱਥੇ ਵੀ ਜ਼ਮੀਨ ਚੰਗੀ ਮਾੜੀ ਇੰਡੀਆ ਵਾਂਗੂ?
ਹਾਂ, ਜਿਹੜੀ ਪੱਧਰੀ ਜ਼ਮੀਨ ਆ ਉਹਨੇ ਵੱਤ ਨਹੀਂ ਆਉਣਾ ਇੱਥੇ, ਜਿਹੜੀ ਪਹਾੜੀ ਜ਼ਮੀਨ ਆ ਉਹਨੂੰ ਪਸੰਦ ਕਰਦੇ ਹਾਂ ਆਪਾਂ ਇੱਥੇ।
ਵਾਹ ਜੀ ਵਾਹ।
ਹਾਂ, ਪੱਧਰੀ ਜ਼ਮੀਨ ਨਹੀਂ ਇੱਥੇ, ਪੱਧਰੀ ਜ਼ਮੀਨ 'ਚ ਤੁਸੀਂ ਖੇਤੀ ਕਰਨੀ ਆਨੰਦ ਆਊਗਾ। ਜਿੰਨੀ ਅਪ ਡਾਊਨ ਆ ਉਹ ਵਧੀਆ ਵਧੀਆ ਹੋਊਗਾ।
ਹਾਂਜੀ। ਪਰ ਭਾਜੀ ਜੋ ਮਰਜ਼ੀ ਕਹਿ ਲਈਏ, ਪੰਜਾਬ ਵਰਗੀ ਜ਼ਮੀਨ ਤਾਂ ਨਹੀਂ ਕਿਤੇ ਵੀ ਫਸਲ, ਉਹੀ ਜਿਹੀ ਫਸਲ ਤਾਂ ਨਹੀਂ ਨਿਕਲਦੀ।
ਨਹੀਂ, ਪੰਜਾਬ ਵਰਗੀ ਨਾ, ਨਾ, ਪੰਜਾਬ ਵਰਗੀ ਨਹੀਂ ਨਾ। ਮੱਕੀ ਦੀ ਫਸਲ ਇੱਥੇ ਐਂ ਰਿਕਾਰਡ ਤੋੜ ਨਿਕਲਦੀ ਆ, ਬਾਹਲੀ ਤਕੜੀ ਮੱਕੀ ਇੱਥੇ, ਅਸੀਂ ਨਹੀਂ ਦੇਖੀ ਕਦੇ ਇੰਨੀ ਮੱਕੀ ਤਕੜੀ ਨਹੀਂ।
ਮੱਕੀ ਵਧੀਆ ਨਿਕਲ। ਅੱਛਾ। ਅੱਛਾ ਜੀ। ਤੇ ਮੱਕੀ ਇੱਥੇ ਭਾਜੀ ਜਿੱਦਾਂ ਆਪਾਂ ਛੱਲੀਆਂ ਤੋੜ ਕੇ ਉੱਦਾਂ ਵਿਕਦੀ ਆ ਜਾਂ ਇਕੱਲਾ ਚਾਰੇ ਪਾਉਂਦੇ ਆ?
ਨਹੀਂ, ਮੱਕੀ ਜਾਂ ਦਾਣੇ ਕੱਢ ਦਿੰਦੇ ਆਪਾਂ ਦਾਣੇ, ਜੇ ਸੈਲਜ ਬਣਾਉਣੀ ਆ ਤਾਂ ਹਰੀ ਦੀ ਬਣਨੀ ਆ ਸੈਲਜ ਤਾਂ, ਗ੍ਰੀਨ ਗ੍ਰੀਨ ਦੀ।
ਅੱਛਾ ਜੀ।
ਹਾਂ, ਜਦੋਂ ਅਸੀਂ ਤਾਂ ਜਿਹੜੇ ਮੈਨੂੰ ਪੰਜਾਬ 'ਚ ਤਾਂ ਪਤਾ ਨਹੀਂ ਕਿੱਦਾਂ ਬਣਾਉਂਦੇ ਆ, ਅਸੀਂ ਤਾਂ ਜਾਂਦੀ ਜਦੋਂ ਸਲੀ ਨੂੰ ਦੁੱਧ ਲੱਗਿਆ ਹੁੰਦਾ ਉਦੋਂ ਹੀ ਉੱਦਾਂ ਹੀ ਬਣਾਉਂਦੇ ਆ।
ਹਾਂ ਜੀ, ਉੱਥੇ ਵੀ ਇੰਡੀਆ ਵੀ ਆਹੀ। ਅੱਛਾ ਜੀ।
ਹਾਂ, ਜੇ ਜ਼ਿਆਦਾ ਦਾਣਾ ਪੱਕ ਗਿਆ ਫਿਰ ਦਾਣਾ ਫਿਰ ਅੱਡ ਹੋ ਜਾਂਦਾ, ਗਲਦਾ ਨਹੀਂ ਦਾਣਾ ਵਿੱਚ, ਫਿਰ ਖਪਦਾ ਨਹੀਂ ਵਿੱਚ।
ਉਹ ਖਪਦਾ ਵੀ ਨਹੀਂ ਫਿਰ ਗਾਂ ਵੀ, ਹਾਂ, ਐਂ ਵੇਸਟੇਜ ਜਾਂਦੀ ਆ।
ਹਾਂ,
ਤੇ ਭਾਜੀ ਜਿਹੜਾ ਤੁਹਾਡਾ ਅਮੈਰੀਕਾ ਕਹਿੰਦੇ ਆ ਫਾਰਮ ਬ੍ਰਦਰ ਦਾ, ਤੇ ਦੋ ਮੌਕਾ ਬਾਈ ਬੜਾ ਪਸੰਦ ਕਰਦੇ ਆ ਗਾਵਾਂ ਦੇ ਫਾਰਮਾਂ ਨੂੰ ਤਾਂ, ਮਤਲਬ ਇੰਟਰਵਿਊ
ਜ਼ਰੂਰ ਜ਼ਰੂਰ ਜ਼ਰੂਰ। ਇੱਥੇ ਉਹ ਹਾਇਆ ਦੇ ਵਿੱਚ ਆਪਣਾ ਫਾਰਮ, ਤੁਹਾਨੂੰ ਮੈਂ ਨੰਬਰ ਵਗੈਰਾ।
ਉਹ ਹੈ ਆਪਣੇ ਇੱਥੋਂ ਤਾਂ ਫਿਰ ਬਾਹਲੀ ਜ਼ਿਆਦਾ ਬਾਟ ਨਹੀਂ, 8 ਘੰਟੇ ਦੀ।
ਹਾਂ, 8 ਘੰਟੇ ਲੱਗਦੇ ਆ। ਹਾਂਜੀ।
ਤੇ ਹੁਣ ਕਿੰਨੇ ਗਾਵਾਂ ਰੱਖੀਆਂ ਹੋਈਆਂ?
ਹੋਊ ਉੱਥੇ 8 ਤੋਂ 10 ਹਜ਼ਾਰ ਗਾਂ ਹੈਗੀ ਉੱਥੇ ਆਪਣੇ ਕੋਲ ਪੂਰਾ।
ਪੂਰਾ ਹੁਣ ਵੀ ਪੂਰੀ ਸਿਰੇ ਦੀਆਂ?
ਉੱਥੇ ਜਿਹੜੀ ਆਪਾਂ ਦੋ ਢਾਈ ਕਹਿੰਦੀ, ਉਹ ਜਿਹੜਾ ਪਾਰਲਰ ਆ ਦੁੱਧ ਚੋਣ ਵਾਲਾ, ਉੱਥੇ ਮੈਨੂੰ ਲੱਗਦਾ 250-300 ਗਾਂ ਇੱਕ ਵਾਰ ਚੋਈ ਜਾਂਦੀ ਹੈ। ਉਹ ਇੱਦਾਂ ਧਰਤੀ ਵਾਂਗੂ ਘੁੰਮਦਾ ਉਹ ਅਤੇ ਘੁੰਮੀ ਜਾਂਦਾ, ਉੱਥੇ ਬੰਦੇ ਮਸ਼ੀਨਾਂ ਲਾਈ ਜਾਂਦੇ ਆ, ਚੱਲੀ ਜਾਂਦਾ ਉਹ।
ਵਾਹ ਜੀ ਵਾਹ। ਅੱਛਾ ਜੀ।
ਉੱਥੇ ਤਾਂ ਜਾਂਦੀ ਇੰਨੀ ਬਹੁਤ ਤਕੜਾ ਕੰਮ ਆ ਜਾਂਦੀ ਹੁਣ ਉੱਥੇ ਦਾ। ਹਰ ਉੱਥੋਂ ਇੱਕ ਫਾਰਮ ਤੋਂ ਪਤਾ ਨਹੀਂ ਕਿੰਨੇ ਕੁ ਲੋਕੀ ਰੋਟੀ ਖਾਂਦੇ। ਉੱਥੇ ਆਪਾਂ ਪਸ਼ੂ ਜਿਵੇਂ ਬਛਰੂ ਹੁੰਦੇ ਆ ਸਾਰੇ ਆਪਾਂ ਉਧਾਰੇ 'ਤੇ ਦੇ ਦਈਦੇ ਆ ਲੋਕਾਂ ਨੂੰ।
ਅੱਛਾ ਜੀ।
ਹਾਂਜੀ, ਨਹੀਂ, ਆਪਾਂ ਨਹੀਂ ਰੱਖਦੇ ਹੈਗੇ, ਉਧਾਰੇ 'ਤੇ ਦੇ ਦਈਦੇ ਆ।
ਅੱਛਾ, ਆਪ ਨਹੀਂ ਰੱਖਦੇ? ਇੱਥੇ ਵੀ ਚੱਲਦਾ ਇਹ ਕੰਮ?
ਹਾਂ, ਗੋਰਿਆਂ ਨੂੰ ਦੇ ਦਈਦੇ ਉਧਾਰੇ 'ਤੇ। ਜਿਵੇਂ ਗੋਰਿਆਂ ਨੂੰ ਉਧਾਰਾ ਨਾ ਅੱਧੋ ਅੱਧ ਨਹੀਂ, ਆਪਾਂ ਉਹਨਾਂ ਨੂੰ ਡਾਲਰ ਦੇ ਦਈਦੇ, ਜਿਵੇਂ ਉਹਨਾਂ ਰੇਟ 'ਤੇ ਇਹ ਕਰ ਲਈਦਾ, ਜਿਵੇਂ $10 ਪਰ ਹੈੱਡ।
ਤੇ ਬਾਅਦ ਚ ਅੱਧੋ ਅੱਧ ਸੂਣ ਤੇ? ਹਾਂਜੀ।
ਜਿਵੇਂ ਪਹਿਲਾਂ ਮੇਰੀ ਤੇਰੇ ਨਾਲ ਗੱਲ ਹੋ ਗਈ, ਤੂੰ ਕਹੇ ਮੈਨੂੰ 500 ਬੱਚੀ ਦੇ ਦੇ ਬਛਰੂ, ਆਪਾਂ 500 ਤੁਹਾਨੂੰ ਖਿਲਾ ਦੇਣੀ ਆ ਜਿੱਦਣ ਦੁੱਧ ਚੁੰਘਣੋਂ ਹਟ ਗਈ।
ਹਾਂਜੀ। ਅੱਛਾ ਜੀ।
ਅਤੇ ਜਿੰਨੀਆਂ ਤੁਸੀਂ ਵਾਪਸ ਲਿਆਏ,
ਹਾਂਜੀ।
ਅਤੇ ਜੇ ਤੁਹਾਡੇ ਨਾਲ ਮੇਰਾ ਰੇਟ ਤੈਅ ਹੋ ਗਿਆ ਵੀ $10 ਪਰ ਡੇ ਤੁਹਾਨੂੰ ਦੇਣੇ ਆ ਇੱਕ ਜਾਨਵਰ ਦੇ ਮੈਂ ਰੋਜ਼ ਦੇ, ਜਿਵੇਂ 2500 ਲੈ ਗਏ, ਤੁਹਾਨੂੰ ਮੈਂ $10 ਰੋਜ਼ ਦੇ ਦੇਣੇ ਉਹਨੂੰ ਪੱਠੇ ਪਾਉਣ ਦੇ।
ਅੱਛਾ ਜੀ। ਅੱਛਾ। ਫੀਡ ਵੀ ਉਹਨਾਂ ਦੀ, ਸਾਂਭ ਸੰਭਾਈ ਉਹਨਾਂ ਦੀ।
ਸਾਰਾ ਕੁਛ ਤੁਹਾਡਾ ਫਾਰਮ ਆਪਦਾ। ਜਿੱਦਣ ਇਹ ਸੂਣ 'ਤੇ ਆ ਗਈ, ਇੱਕ ਮਹੀਨਾ ਪਹਿਲਾਂ ਤੁਸੀਂ ਫਾਰਮ 'ਤੇ ਛੱਡ ਜਾਣੀ ਸਾਡੇ।
ਤੇ ਬਾਈ ਚਾਂਸ ਜੇ ਉਹਨੇ ਸੇਵਾ ਵਧੀਆ ਨਾ ਕੀਤੀ, ਆਪਾਂ ਨੂੰ ਲੱਗਿਆ ਵੀ ਵਧੀਆ ਤਿਆਰ ਨਹੀਂ ਹੋਈ, ਵੀ ਵਰਥ it ਨਹੀਂ ਹੈ ਕੰਮ, ਫਿਰ ਆਪਣੀ ਮਰਜ਼ੀ ਆ।
ਨਹੀਂ, ਉਹ ਵਧੀਆ ਨਹੀਂ, ਹਾਂਜੀ, ਆਪਣੀ ਮਰਜ਼ੀ ਆ ਆਪਾਂ, ਪਰ ਉਹ ਬੰਦੇ ਵਧੀਆ, ਇੱਦਾਂ ਕੰਪਲੇਂਟ ਕਦੇ ਆਈ ਨਹੀਂ ਇੱਦਾਂ ਦੀ।
ਓਕੇ ਓਕੇ
ਹਾਂ, ਉਹ ਪਾਸਟਰ ਹੁੰਦੇ ਆ ਇੱਥੇ, ਜਿਵੇਂ ਗਾਈਆਂ ਜਿਹੜੀਆਂ ਹੁੰਦੀਆਂ ਗਰਮੀਆਂ ਗਰਮੀਆਂ ਦਾ, ਜਿਵੇਂ ਆਪਾਂ ਲਾ ਲਾ ਵੀ 200, 300, 400 ਕਿੱਲੇ ਤਾਰ ਲਾ ਕੇ ਆਪਾਂ ਉਹ ਛੱਡ ਦੇਣੀਆਂ, ਉਹਦੇ ਵਿੱਚ ਇੱਕ ਪਾਂਡ ਹੁੰਦਾ ਅਤੇ ਉੱਥੇ ਛੱਡ ਦੇਣੀਆਂ ਨੇ।
ਓਕੇ ਜੀ।
ਪਹਿਲੇ ਸਾਲ ਉੱਥੇ ਛੱਡ ਦੇਣੇ, ਸਮਰ ਵਿੰਟਰ ਹੀ ਉਹਨਾਂ ਨੂੰ ਪੱਠੇ ਪਾਉਣੇ ਆਪਾਂ।
ਅੱਛਾ ਜੀ।
ਸਿਆਲਾਂ ਦੇ ਵਿੱਚ ਆਪਾਂ ਪੱਠੇ ਨਹੀਂ ਪਾਉਣੇ ਉਹਨਾਂ ਨੂੰ। ਜਿਵੇਂ ਪਾਂਡ ਹੁੰਦਾ, ਵਿੱਚ ਪਾਣੀ ਪੀ ਜਾਂਦੀਆਂ ਨੇ ਉਹ, ਉੱਥੇ ਚਰੀ ਜਾਂਦੀਆਂ ਨੇ ਸਾਰੀ ਦਿਹਾੜੀ।
ਹਾਂਜੀ ਹਾਂਜੀ।
ਅਤੇ ਫਿਰ ਆਪਾਂ ਟਾਈਮ ਦੇ ਹਿਸਾਬ ਦੇ ਨਾਲ ਜਦੋਂ ਹੋ ਗਈਆਂ ਇੱਕ ਵਾਰ ਵਿੰਟਰ ਦੇ ਵਿੱਚ, ਆਪਾਂ ਪਹਿਲੀ ਵਿੰਟਰ ਜਦੋਂ ਗੱਭਣਾਂ ਕਰ ਦੇਣੀਆਂ ਨੇ, ਗੱਭਣ ਤੋਂ ਬਾਅਦ ਫਿਰ ਪਤਾ ਵੀ ਹੁਣ 8-9 ਮਹੀਨੇ ਜਿਹੜੀਆਂ ਰਹਿ ਗਈਆਂ, ਇੱਕ ਵਾਰ ਚੈੱਕ ਕਰਕੇ ਅੱਡੋ ਅੱਡੀ ਕਰ ਦੇਣੀਆਂ ਨੇ ਸਾਰੀਆਂ, ਵੀ ਆਹ ਹੁਣ ਆਹ ਰਹਿ ਗਈਆਂ ਸਾਰੀਆਂ, ਇਹਨਾਂ ਨੇ ਆਹ ਮਹੀਨੇ 'ਚ ਆਸ ਲੱਗ ਗਈਆਂ, ਆਹ 200 ਇੱਥੇ ਆ, ਇਹ ਇੰਨੀ ਤਰੀਕ ਨੂੰ ਉੱਥੇ ਚਲੀ ਜਾਣੀ ਆ, ਅਗਲੀ 300 ਇੰਨੀ ਤਰੀਕ ਨੂੰ ਉੱਥੇ ਚਲੀ ਜਾਣੀ ਆ।
ਹਾਂਜੀ ਹਾਂਜੀ। ਓਕੇ ਜੀ, ਓਕੇ। ਹਾਂਜੀ। ਵਾਹ ਜੀ।
ਅਤੇ ਉਹ ਘੱਟ ਤੋਂ ਘੱਟ ਆਪਾਂ ਤੋਂ 20-25 ਗੋਰੇ ਲੈਂਦੇ ਆ ਇੱਦਾਂ ਉਧਾਰੇ 'ਤੇ ਪਸ਼ੂ, ਅਤੇ ਉਹ ਆਪ ਨਾਲ 2-2, 3 2-2, 3-3 ਹਜ਼ਾਰ ਕਿੱਲੇ ਦੀ ਖੇਤੀ ਕਰਦੇ ਆ।
ਅੱਛਾ ਜੀ।
ਉਹਨਾਂ ਦਾ ਜਾਂਦੀ ਰੋਟੀ ਪਾਣੀ ਆਪਣੇ ਸਿਰ 'ਤੇ ਚੱਲਦਾ, ਆਪਾਂ ਦਿੰਦੇ ਹਾਂ ਪਸ਼ੂ ਉਹਨੂੰ ਸਾਰਾ।
ਵਾਹ ਜੀ। ਨਹੀਂ, ਹੁਣ ਇੱਕ ਹਿਸਾਬ ਦਾ 8-10 ਹਜ਼ਾਰ ਪਸ਼ੂਆਂ ਦਾ ਪੂਰਾ ਜ਼ਬਰਦਸਤ ਹੀ ਫਾਰਮ ਹੋਊ।
ਹੈਂ, ਹਾਂ, ਹਾਂਜੀ, ਪੂਰਾ ਜ਼ਬਰਦਸਤ ਵਾ। ਜਿਹੜਾ ਗੋਹਾ ਗੋਹਾ ਹਟਾਉਂਦਾ, ਉਹ ਗੋਹਾ ਹੀ ਹਟਾਈ ਜਾਂਦਾ ਸਾਰੀ ਦਿਹਾੜੀ। ਜਿਹੜਾ ਦੁੱਧ ਚੋਂਦਾ, ਦੁੱਧ ਹੀ ਚੋਈ ਜਾਣਾ, ਜਿਹੜਾ ਪੱਠੇ ਚੋਂਦਾ, ਉਹਨੇ ਪੱਠੇ ਪੱਠੇ ਹੀ ਚੋਈ।
ਅੱਛਾ। ਉਹ ਰੋਬਟ ਜੇ ਹੈ ਨਾ ਇਹ, ਮਸ਼ੀਨਾਂ ਲੱਗੀਆਂ ਵੀ?
ਹਾਂਜੀ, ਨਹੀਂ, ਹੁਣ ਦਾ ਹਜੇ ਦਾ ਮੈਨੂਅਲੀ ਚੱਲਦਾ ਸਾਰਾ ਕੰਮ। ਹੁਣ ਇਹ ਚੀਜ਼ ਆ ਰਹੀ ਹੈ ਜਾਣੀ ਕਿ ਅੱਗੇ, ਪਰ ਇਸ ਵੇਲੇ ਦਾ ਸਾਰਾ ਮੈਨੂਅਲੀ ਚੱਲ ਰਿਹਾ।
ਓਕੇ ਜੀ, ਓਕੇ ਓਕੇ ਓਕੇ। ਅੱਛਾ ਜੀ, ਬੰਦੇ ਹੀ ਕਰਦੇ ਆ।
ਹਾਂਜੀ, ਬੰਦੇ ਹੀ ਕਰਦੇ।
ਕਰਾਹੇ ਕਰੂਹੇ ਲੱਗੇ ਵੇ ਹੋਣਗੇ, ਟਰੈਕਟਰ ਵੱਡੇ ਬੰਡੇ ਨਾ, ਵੱਡੇ ਸੰਦ ਸੰਦੇੜੇ।
ਵੱਡੇ ਲੋਡਰ ਹੈਗੇ, ਹਾਂਜੀ, ਮਸ਼ੀਨਾਂ ਹੈਗੇ, ਉਹ ਸੰਨੀ ਰਲਾਉਣਾ ਜਿਹੜੇ ਹੁੰਦੇ ਆਪਣੇ ਮਿਕਸਰ ਹੁੰਦੇ ਆ, ਉਹਨਾਂ ਮਿਕਸਰਾਂ 'ਚ ਪਾ ਪਾ ਕੇ ਆਪਾਂ ਪਾਈ ਜਾਣੀ।
ਹਾਂਜੀ ਹਾਂਜੀ ਹਾਂਜੀ, ਮਿਕਸਰ ਪਾ ਕੇ।
ਤੇ ਹਾਂ, ਇਹ ਉਹ ਜੇ 1200 ਗਾਂ ਇੱਕ ਪਾਸੇ ਹੁੰਦੀ ਹੈ, 1200 2500 ਹੁੰਦੀ ਹੈ ਪੂਰੀ ਇੱਕ 'ਚ, ਤੇ ਫਿਰ ਉਦੋਂ ਅਗਲੀ ਫਿਰ 2500।
ਓਕੇ ਜੀ, ਓਕੇ। ਚਲੋ ਜੀ। ਵਾਹ ਜੀ ਵਾਹ। ਖੁੱਲੀਆਂ ਵੀ ਫਿਰ ਛੱਡਦੇ ਆ ਬਾਹਰ ਮੈਦਾਨ 'ਚ ਜੀ?
ਹੈਂ?
ਬਾਹਰ ਚੁਗਣ ਚਾਗਣ ਨੂੰ ਮੈਦਾਨ 'ਚ ਵੀ ਛੱਡਦੇ ਆ?
ਨਹੀਂ, ਇਹ ਦੁੱਧ ਵਾਲੀਆਂ ਗਾਈਆਂ ਨਹੀਂ ਛੱਡਦੇ।
ਓਕੇ ਜੀ, ਓਕੇ।
ਹਾਂਜੀ ਹਾਂਜੀ
ਬਾਕੀ ਛੋਟੀ ਬੱਚੀਆਂ ਬੁੱਚੀਆਂ ਛੱਡ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਵੱਛੀਆਂ ਜਿਵੇਂ ਬਾਹਰ ਭੇਜੀ ਜਾਂਦੇ ਆਪਾਂ, ਰੱਖਦੇ ਨਹੀਂ ਕੋਲੇ, ਆਪ ਨਹੀਂ ਆਪਾਂ ਗਰੋ ਕਰਦੇ, ਬਛਰੂ ਕੋਈ ਨਹੀਂ ਗਰੋ ਕਰਦੇ, ਸਾਰੇ ਬਾਹਰ ਜਾਂਦੇ ਆ।
ਓਕੇ ਜੀ, ਓਕੇ ਜੀ,
ਤੇ ਆਪਾਂ ਸਿਰਫ ਦੁੱਧ, ਆਪਣੇ ਕੋਲ ਦੁੱਧ ਚੋਣ ਦਾ ਹੀ ਕੰਮ ਆ, ਦੁੱਧ ਹੀ ਚੋਣਾ ਇਕੱਲਾ, ਦੁੱਧੋਂ ਹਟੀ ਗਾਂ ਵੀ ਬਾਹਰ ਚਲੀ ਜਾਂਦੀ।
ਓਕੇ ਓਕੇ ਜੀ, ਓਕੇ।
ਸਾਰੀਆਂ ਆਪਣੇ ਕੋਲ ਘੁੰਮ ਘੁੰਮ ਘੁਮਾ ਕੇ, ਮੈਨੇਜਰ ਰੱਖਿਆ ਹੋਇਆ ਉੱਥੇ, ਆਪਦੇ ਆਪ ਘੁੰਮ ਘੁਮਾ ਕੇ ਵਾਪਸ ਆਈ ਜਾਂਦੀਆਂ ਉੱਥੇ।
ਓਕੇ ਜੀ, ਓਕੇ।
ਹਾਂ, ਮੈਨੂੰ ਲੱਗਦਾ 500 ਆ ਯਾਰ, ਮੈਂ ਗਲਤ ਕਹਿ ਤਾ ਤੈਨੂੰ, 2500 ਨਹੀਂ, ਇੱਕ 'ਚ 500 ਹੁੰਦੀ ਇੱਕ 'ਚ, 500 ਗਾਂ ਹੁੰਦੀ ਇੱਕ 'ਚ।
ਵਾਹ ਜੀ ਵਾਹ। ਚਲੋ ਜੀ। ਅੱਛਾ, 500 ਜੀ। 250 250।
ਹਾਂਜੀ ਹਾਂਜੀ ਹਾਂਜੀ। ਫਿਰ ਇੱਦਾਂ 500-500 ਦੇ ਸ਼ੈੱਡ ਬਣਾਏ ਹੋਏ ਆ, ਪੂਰਾ ਜ਼ਬਰਦਸਤ ਫਾਰਮ ਆ।
ਓਕੇ ਜੀ, ਓਕੇ ਜੀ। ਨਹੀਂ ਕੋਈ ਨਹੀਂ ਜੀ, ਗੇੜਾ ਮਾਰੂੰਗੇ।
ਜ਼ਰੂਰ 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 ਜ਼ਰੂਰ।
ਬਾ ਕਰਿਓ ਮਾੜੀ ਜੀ ਸਾਡੀ ਮਦਦ ਵੀ ਅੱਗੇ ਕਿਹੋ, ਕਿਉਂਕਿ ਪਲਾਨ ਪੂਰਾ ਅਮਰੀਕਾ ਵੀ ਐਂ ਆ, ਥੋੜ੍ਹਾ ਜਿਹਾ ਰੂਟ ਬਣ ਜਾਵੇ।
ਹਾਂਜੀ ਹਾਂਜੀ, ਨਹੀਂ ਚੱਕਰ ਐਨੀ ਟਾਈਮ ਮੇਰੇ ਤੋਂ ਲੈ ਜਾਇਓ ਐਡਰੈਸ, ਜਦੋਂ ਮਰਜ਼ੀ ਲੈ ਜਾਇਓ।
ਬਸ ਠੀਕ ਹੈ ਜੀ। ਚਲੋ ਜੀ, ਧੰਨਵਾਦ ਭਾਜੀ Time ਦੇਣ ਲਈ।
ਠੀਕ ਹੈ ਵੀਰੇ, thank you. ਹਾਂਜੀ।
ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ। ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਨੈਕਸਟ ਵਾਲੀ ਵੀਡੀਓ ਦੇਖਣ ਲਈ। ਹੱਲਾ ਸ਼ੇਰੀ ਮਿਲਦੀ ਆ। ਓਕੇ ਜੀ, ਧੰਨਵਾਦ ਜੀ।